ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Sonu Dairy Farm Himmtpura ਦੇ ਵਿੱਚ। ਇੱਕ ਹੋਰ ਰਿਕੁਐਸਟ ਹੈ ਵੀਰ ਜੀ, ਜਿਹੜੇ ਵੀਰਾਂ ਨੇ ਆਪਣੇ YouTube channel ਨੂੰ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਉਹ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲੈਣ ਤੇ ਨਾਲ ਲੱਗਿਆ ਘੰਟੀ ਦਾ ਬੈਲ ਆਈਕਨ ਬਟਨ ਦਬਾ ਦੇਣ, ਤਾਂ ਜੋ ਹਰ ਇੱਕ ਆਉਣ ਵਾਲੀ ਨਵੀਂ ਵੀਡੀਓ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਤੇ ਜੇ ਮੇਰੇ ਕਿਸੇ ਵੀਰ ਨੇ ਇੱਦਾਂ ਦੀ ਐਡ ਕਰਵਾਉਣੀ ਹੋਵੇ, ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਆ ਛਿਆਸੀ ਨੌ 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 ਨੌਂ ਸੱਤ ਅੱਠ ਦੋ। ਅੱਜ ਦੀ ਵਿਜ਼ਿਟ ਮੇਰੇ ਆਪਦੇ ਫਾਰਮ ਤੋਂ ਆ, ਤੁਹਾਡੇ ਲਈ ਟੌਪ ਦੀ ਵੈੜ ਲੈ ਕੇ ਆਇਆ। ਦੂਜਾ ਸੂਆ ਸੂਈ ਐਚ ਐਫ ਤੇ ਸੂਈ ਨੂੰ ਵੀਰ ਜੀ ਹੋ ਗਏ ਦੋ ਤਿੰਨ ਮਿੰਟ। ਤਰੀਕ ਅੱਜ ਹੈਗੀ ਆ ਪੰਦਰਾਂ ਪਹਿਲਾ ਮਹੀਨਾ ਦੋ ਹਜ਼ਾਰ ਪੱਚੀ ਤੇ ਵੀਡੀਓ ਕਵਰ ਕਰ ਰਹੇ ਹਾਂ ਆਪਾਂ ਰਾਤ ਨੂੰ ਘੱਟੋ ਤੋਂ ਘੱਟ ਅੱਠ ਕੁ ਵਜੇ ਦਾ ਟਾਈਮ ਹੈਗਾ। ਤੇ ਦੂਜਾ ਸੂਆ ਸੂਈ ਆ ਬਾਈ ਜੀ, ਸੂਈ ਨੂੰ ਦੋ ਤਿੰਨ ਮਿੰਟ ਹੋ ਗਏ। ਜੇ ਗੱਲ ਕਰੀਏ ਇਹਦੀ ਅਡਰ ਕੁਆਲਿਟੀ ਦੀ, ਅਡਰ ਦੇਖ ਸਕਦੇ ਹਾਂ, ਬਹੁਤ ਸੋਹਣਾ ਤਿਆਰ ਕੀਤਾ ਕਰਮ ਵਾਲੀ ਨੇ। ਥਣ ਥੁਣ ਬਹੁਤ ਚੰਗਾ ਲੱਗਿਆ, ਦੇਖ ਸਕਦੇ ਹਾਂ ਹੱਥੀਂ ਚੁਆਈ ਵਾਲਾ, ਚਾਰੇ ਥਣ ਪੂਰੇ ਨਿਖੜਵੇਂ ਤੇ ਪੂਰੀ ਸਪੇਸ ਤੇ ਲੱਗਿਆ, ਪੂਰੀ ਸੀਲ ਠੰਡੀ ਆ ਬਾਈ ਜੀ। ਤੇ ਦੂਜੇ ਨੰਬਰ ਤੇ ਬਾਈ ਜੀ ਮਗਰ ਇਹਦੇ ਆ ਗਈ ਆ ਬੱਸੀ, ਬਹੁਤ ਟੌਪ ਦੀ ਬੱਸੀ ਨੂੰ ਇਹਨੇ ਜਨਮ ਦਿੱਤਾ, ਦੇਖ ਸਕਦੇ ਹਾਂ। ਡੈਨਮਾਰਕ ਆ ਚਾਲੀ ਇੱਕ ਸੌ ਸੋਲਾਂ ਸੀਮਨ ਦੀ ਬੱਸੀ ਹੈਗੀ, ਬਹੁਤ ਚੰਗੀ ਆ। ਸੂਈ ਨੂੰ ਬਸ ਵੀਰ ਜੀ ਚਾਰ ਪੰਜ ਮਿੰਟ ਹੋਏ ਆ ਤੇ ਮੰਨ ਕੇ ਚਲੋ ਬੱਸੀ ਵੀ ਚੰਗੀ ਆ ਗਈ, ਵੈੜ ਵੀ ਚੰਗੀ ਆ ਬਾਈ ਜੀ। ਕੱਦ ਕਾਠ ਬਹੁਤ ਵਧੀਆ, ਵਜਨ ਵਜੂਦ ਵਾਲੀ ਵੈੜ ਆ ਗਈ, ਕੋਈ ਲੱਸੀ ਲਾਮੀ ਹੈਗੀ। ਬਾਕੀ ਥਣ ਥੁਣ ਅਡਰ ਉਡਰ ਤੁਸੀਂ ਚੈੱਕ ਕਰ ਸਕਦੇ ਆ, ਅਡਰ ਬਹੁਤ ਸੋਹਣਾ ਬਾਈ ਜੀ। ਤੇ ਜੇ ਗੱਲ ਕਰੀਏ ਦੁੱਧ ਦੀ, ਇਹਦੀ ਦੁੱਧ ਦੀ ਕਪੈਸਿਟੀ ਬਾਈ ਜੀ ਕੋਈ ਚੰਗੀ ਸੇਵਾ ਵਾਲਾ ਹੋਇਆ ਚੌਵੀ ਪੱਚੀ ਕਿਲੋ ਬੜੀ ਆਰਾਮਦਾਰੀ ਨਾਲ ਚਵਾ ਲੂਗਾ, ਕੋਈ ਬਾਹਲਾ ਨਹੀਂ ਚੌਵੀ ਪੱਚੀ ਕਿਲੋ ਇਹਦੇ ਲਈ। ਵੈੜ ਚੰਗੀ ਆ, ਦੂਜਾ ਸੂਆ ਸੂਈ ਆ ਤੇ ਪ੍ਰਾਈਜ਼ ਇਹਦਾ ਨਾਰਮਲ ਹੀ ਆ, ਹੋਊਗਾ ਫੋਨ ਤੇ। ਤੇ ਜੇ ਮੇਰੇ ਕਿਸੇ ਵੀ ਕਿਸਾਨ ਭਰਾ ਦੇ ਵੈੜ ਪਸੰਦ ਹੋਵੇ ਤਾਂ ਮੇਰੇ ਨਾਲ ਫੋਨ ਤੇ ਸੰਪਰਕ ਕਰ ਲਿਓ। ਮੇਰਾ ਪਿੰਡ ਹਿੰਮਤਪੁਰਾ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ ਤੇ ਮੇਰਾ ਮੋਬਾਈਲ ਨੰਬਰ ਆ ਛਿਆਸੀ ਨੌ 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 ਨੌਂ ਸੱਤ ਅੱਠ ਦੋ। ਤੇ ਰੂਟੀਨ ਦੇ ਵਿੱਚ ਮੇਰੀਆਂ ਵੀਡੀਓ ਦੇਖਣ ਲਈ ਮੇਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦਾ ਕਿਸੇ ਨਵੀਂ ਵੀਡੀਓ ਦੇ ਨਾਲ। Thank you very much.